ਪੰਜਾਬ ਦੇ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਸਮਾਣਾ ਚੇਤਨ ਸਿੰਘ ਜੋੜਾਮਾਜਰਾ ਜੀ ਦਾ ਅੱਜ ਜਨਮ ਦਿਨ ਹੈ। ਜਨਮ ਦਿਨ ਦੇ ਮੌਕੇ ਤੇ ਸ਼ਹਿਰ ਦੀ ਵੱਖ-ਵੱਖ ਸੰਸਥਾਵਾਂ ਵੱਲੋਂ, ਹਰ ਸਮਾਜ ਦੇ ਵਿਅਕਤੀ ਵੱਲੋਂ, ਬਰਾਦਰੀ ਵੱਲੋਂ ਉਹਨਾਂ ਦਾ ਜਨਮ ਦਿਨ ਮਨਾਇਆ ਗਿਆ ਔਰ ਅਗਰਵਾਲ ਧਰਮਸ਼ਾਲਾ ਦੇ ਵਿੱਚ ਅਗਰਵਾਲ ਸਕੂਲ ਪ੍ਰਬੰਧਕ ਕਮੇਟੀ ਅਤੇ ਅਗਰਸੈਨ ਸਕੂਲ ਹੈ, ਪਬਲਿਕ ਸਕੂਲ ਹੈ, ਉਹਨਾਂ ਕੇ ਟੀਚਰਾਂ ਵੱਲੋਂ ਵੀ, ਪ੍ਰਿੰਸੀਪਲ ਵੱਲੋਂ ਵੀ, ਅਨਿਰੁੱਧ ਗਰਗ ਹੈ, ਡਾਕਟਰ ਮਦਨ ਮਿੱਤਲ ਹੈ ਔਰ ਸ਼ਹਿਰ ਕੀ ਵੱਖ-ਵੱਖ ਸੰਸਥਾਵਾਂ, ਆੜ੍ਹਤੀ ਐਸੋਸੀਏਸ਼ਨ ਹੈ, ਜਿੰਨੇ ਵੀ ਲੋਕ ਹੈ, ਸਭ ਨੇ ਉਹਨਾਂ ਦਾ ਜਨਮ ਦਿਨ ਮਨਾਇਆ ਔਰ ਕਾਮਨਾ ਕੀਤੀ ਵੀ ਪਰਮਾਤਮਾ ਉਹਨਾਂ ਕੀ ਲੰਬੀ ਉਮਰ ਕਰੇ ਤਾਂ ਕਿ ਔਰ ਸਮਾਣੇ ਹਲਕੇ ਦੇ ਲਈ ਉਹ ਕੰਮ ਕਰ ਸਕਣ।
बार दिन ये आए, बार बार दिल ये गाए, तुम जियो हजारों साल, ये मेरी है आरज़ू। Happy birthday to you, happy birthday to you, happy birthday to MLA Chetan Singh Jauramajra ਜਿੰਦਾਬਾਦ।
ਮੈਂ ਧੰਨਵਾਦ ਕਰਦਾ ਸਮਾਣਾ ਸ਼ਹਿਰ ਦੇ ਸਾਰੇ ਮੇਰੇ ਸਤਿਕਾਰਯੋਗ ਭੈਣ ਭਰਾ, ਵੱਖ-ਵੱਖ ਸੰਸਥਾਵਾਂ ਜਿੰਨੀਆਂ ਇੱਥੇ ਪਹੁੰਚੀਆਂ ਨੇ, ਉਹਨਾਂ ਦਾ ਕੋਟ-ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਮੇਰੇ ਜਨਮ ਦਿਨ ਨੂੰ ਬੜਾ ਇਤਿਹਾਸਕ ਬਣਾਤਾ, ਕਿਉਂਕਿ ਮੇਰੇ ਵਰਗੇ ਨਾਚੀਜ਼ ਨੂੰ ਇੰਨਾ ਪਿਆਰ, ਮਾਣ, ਸਤਿਕਾਰ ਜਿਹੜਾ ਦਿੱਤਾ ਹੈ, ਉਹ ਮੈਂ ਕਹਿੰਦਾ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਆੜ੍ਹਤੀ ਐਸੋਸੀਏਸ਼ਨ, ਹੋਰ ਮੇਰੀਆਂ ਭੈਣਾਂ, ਅਗਰਸੈਨ ਸਕੂਲ, ਪਬਲਿਕ ਸਕੂਲ ਔਰ ਆੜ੍ਹਤੀ ਐਸੋਸੀਏਸ਼ਨ, ਹੋਰ ਵੱਖ-ਵੱਖ ਸੰਸਥਾਵਾਂ ਨੇ ਜਿਹੜੀਆਂ, ਉਹ ਸਾਰੀਆਂ ਪਹੁੰਚੀਆਂ ਨੇ, ਸੀਨੀਅਰ ਸਿਟੀਜ਼ਨ, ਹੋਰ ਜਿੰਨੇ ਵੀ ਸਤਿਕਾਰਯੋਗ ਪਹੁੰਚੇ ਨੇ, ਮੈਂ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਔਰ ਮੈਂ ਉਹਨਾਂ ਦਾ ਇੱਕ ਕਰਜ਼ਾ ਕਦੇ ਮੋੜ ਨਹੀਂ ਸਕਦਾ। ਸੋ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਹੈ ਜਿਹੜਾ ਉਹ ਬਣਾ ਕੇ ਰੱਖੇ।
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਜੋ ਮੀਡੀਆ ਵਿੱਚ ਸਾਡੀ ਗੱਲ ਰੱਖਦੇ ਹੋ ਤੇ ਮੰਤਰੀ ਸਾਹਿਬ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦਾ। ਤੇ ਮੈਂ ਤਾਂ ਹੋਰ ਵੀ ਧੰਨਵਾਦ ਕਰਦਾ, ਮੈਨੂੰ ਸਮਾਣੇ ਨੂੰ ਛੱਡ ਕੇ ਪ੍ਰਧਾਨ, ਮੈਨੂੰ ਤਾਂ ਪੰਜਾਬ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਤਾ ਇਹਨਾਂ ਨੇ। ਮੈਂ ਸਾਰੀ ਉਮਰ ਇਹਨਾਂ ਦਾ ਰਿਣੀ ਰਹੂੰਗਾ, ਦਿਲੋਂ ਧੰਨਵਾਦੀ ਰਹੂੰਗਾ। ਹਜ਼ਾਰੋਂ ਬਰਸ ਜੀਣ ਸਾਡੇ ਮੰਤਰੀ ਸਾਹਿਬ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.